Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪਹਿਲਾ ਖਬਰ ਸੰਖੇਪ 'ਚ ਤੇ ਫੇਰ ਦਿਆਂਗੇ ਵਿਸਤਾਰ। ਅੱਜ ਖਬਰ ਸੱਚੇ ਪੱਕੇ ਬੰਦੇ ਦੀ ਆ, ਜਿਹੜਾ ਕਿ ਜ਼ੀਰਕਪੁਰ ਤੋਂ ਐਕਸ ਐਮਐਲਏ ਰਿਹਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ। ਜ਼ੀਰਕਪੁਰ 'ਚ ਅੱਜ ਅੱਠ ਹਾਊਸਿੰਗ ਸੁਸਾਇਟੀਜ਼ ਦੇ ਰੈਜ਼ੀਡੈਂਟਸ ਵੱਲੋਂ ਪ੍ਰੋਟੈਸਟ ਕੀਤਾ ਗਿਆ। ਕਿਹਦੇ ਵਿਰੁੱਧ? Ex MLA N K Sharma ਵਿਰੁੱਧ। ਇਸ ਮਾਮਲੇ ਤੇ ਪੰਜਾਬ ਦਸਤਾਵੇਜ਼ ਨੇ ਪਹਿਲਾਂ ਤਿੰਨ ਨਿਊਜ਼ ਵੀਡੀਓਜ਼ ਬਣਾ ਕੇ ਤੁਹਾਡੇ ਤੱਕ ਪਹੁੰਚਾਈਆਂ, ਤਿੰਨ ਸੌ ਨੱਬੇ ਐਪੀਸੋਡ ਨੰਬਰ, ਤਿੰਨ ਸੌ ਇਕਾਨਵੇਂ ਤੇ ਤਿੰਨ ਸੌ ਚੁਰਾਨਵੇਂ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਇਹ ਮਾਮਲਾ ਹੁਣ ਤੁਰ ਪਿਆ, ਜਨਤਾ ਖੜੀ ਹੋ ਗਈ। ਉਹ ਸਭ ਇੱਕ ਮਤ ਹੋ ਕੇ ਕਹਿ ਰਹੇ ਸੀ ਕਿ ਐਨ ਕੇ ਸ਼ਰਮਾ ਨੇ ਉਹਨਾਂ ਨਾਲ ਫਰਾਡ ਕੀਤਾ। ਰੈਜ਼ੀਡੈਂਟਸ ਨੇ ਐਨ ਕੇ ਸ਼ਰਮਾ ਮੁਰਦਾਬਾਦ ਦੇ ਨਾਅਰੇ ਲਾਏ। ਇਹ ਇਹਤਜਾਜ ਮਿਊਨਿਸਪਲ ਕਾਉਂਸਲ ਦੇ ਦਫ਼ਤਰ ਦੇ ਅੱਗੇ ਹੋਇਆ। ਮੀਡੀਆ ਪਰਸਨਸ ਵੀ ਮੌਜੂਦ ਸੀ। ਕੁਝ ਚੈਨਲਸ ਤੇ ਇਸ ਦੀ ਖਬਰ ਇਸ ਤੋਂ ਪਹਿਲਾਂ ਚੱਲ ਚੁੱਕੀ ਹੈ। ਰੈਜ਼ੀਡੈਂਟਸ ਦੇ ਬੁਲਾਰਿਆਂ ਨੇ ਦੋਸ਼ ਲਾਇਆ ਕਿ ਇਹਨਾਂ ਸੁਸਾਇਟੀਆਂ ਦੇ ਵਿੱਚ ਬਿਲਡਿੰਗ ਬਾਇਲਾਜ਼ ਦੀ ਵਾਇਲੇਸ਼ਨ ਹੋਈ ਆ। ਮਿਊਨਿਸਪਲ ਕਾਉਂਸਲ ਦੇ ਅਧਿਕਾਰੀ ਤੇ ਫਿਰ ਸਥਾਨਕ ਸਰਕਾਰਾਂ ਦੇ ਉੱਚ ਅਧਿਕਾਰੀ up to the level of S T P Gautam Kumar ਇਹਦੇ ਵਿੱਚ ਸ਼ਾਮਿਲ ਨੇ। ਸੜਕਾਂ ਜਿਨ੍ਹਾਂ ਦੀ ਚੌੜਾਈ ਸੱਠ ਫੁੱਟ ਹੋਣੀ ਚਾਹੀਦੀ ਹੈ, ਨਹੀਂ ਹੈਗੀ। ਦੂਜੀਆਂ ਨਾਲ ਲੱਗਦੀਆਂ ਕਲੋਨੀਆਂ ਨੂੰ ਅਪਰੂਵ ਕਰਾਉਣ ਲਈ ਕਲੋਨੀਆਂ ਜਿਹੜੀਆਂ ਪਹਿਲਾਂ ਬਣੀਆਂ, ਉਹਦੇ ਵਿੱਚੋਂ ਰਾਹ ਨਜਾਇਜ਼ ਤੌਰ ਤੇ ਦਿੱਤੇ ਜਾ ਰਹੇ ਨੇ। ਗ੍ਰੀਨ ਏਰੀਆ ਗਾਇਬ ਹੈ ਤੇ ਮੇਨਟੇਨੈਂਸ ਜ਼ੀਰੋ ਹੈ ਤੇ ਅਫਸਰਾਂ ਦੀ ਮੂਲੀ ਮਿਲੀ ਭੁਗਤ ਨਾਲ ਕਈ ਫਲੈਟ ਜਾਇਜ਼ ਨਜਾਇਜ਼ ਬਣਾਏ ਜਾ ਰਹੇ ਨੇ। ਈਵਨ ਰਸਤਿਆਂ ਤੇ, ਪਾਥਵੇਜ਼ ਤੇ ਵੀ ਫਲੈਟ ਖੜੇ ਕਰ ਦਿੱਤੇ ਗਏ ਨੇ, ਜਿਸ ਦੇ ਨਾਲ ਸਰਕਾਰੀ ਖਜ਼ਾਨੇ ਨੂੰ ਵੱਡਾ ਨੁਕਸਾਨ ਹੋਇਆ। ਪੰਜਾਬ ਦੇ ਮੁੱਖ ਮੰਤਰੀ bhagwant mann ਲਈ ਤਿਆਰ ਕੀਤੇ ਗਏ ਮੈਮੋਰੈਂਡਮ ਨੂੰ ਐਸਡੀਐਮ ਡੇਰਾਬੱਸੀ ਹਿਮਾਂਸ਼ੂ ਗੁਪਤਾ ਰਾਹੀਂ ਭੇਜਿਆ ਗਿਆ। ਇਹ ਜਿਹੜੀਆਂ ਹਾਊਸਿੰਗ ਸੁਸਾਇਟੀ ਸੀ, ਜਿਨ੍ਹਾਂ ਦੇ ਲੋਕਾਂ ਨੇ ਆ ਕੇ ਅੱਜ ਪ੍ਰੋਟੈਸਟ ਕੀਤਾ, ਨਾਅਰੇ ਲਾਏ, ਪਲੈਕਾਰਡਸ ਹੱਥ 'ਚ ਫੜ ਕੇ ਕੈਮਰੇ ਦੇ ਅੱਗੇ ਬੋਲੇ, ਉਹ ਹਾਊਸਿੰਗ ਸੁਸਾਇਟੀਆਂ ਦੇ ਨਾਮ ਸੁਣ ਲਓ। ਜੈਪੁਰੀਆ ਹਾਊਸਿੰਗ ਸੁਸਾਇਟੀ ਇੱਕ, ਦੂਜੀ ਸਨਰਾਈਜ਼, ਤੀਜੀ green society V I P road, sky large society, L G society, ਛੇਵੀਂ gate raise society, Savitri Greens two society ਅਤੇ ਅੱਠਵੀਂ ਨਿਰਮਲ ਛਾਇਆ ਸੁਸਾਇਟੀ।
ਅਸੀਂ NK ਸ਼ਰਮਾ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਕਿ ਜ਼ੀਰਕਪੁਰ ਦੇ ਵਿੱਚ ਖੜੇ ਹੋਏ ਲੋਕਾਂ ਨੂੰ, ਯਾਨੀ ਕਿ ਇੱਕ ਤਰ੍ਹਾਂ ਦਾ ਜਨ ਸੈਲਾਬ ਉਸ ਦੇ ਵਿਰੁੱਧ ਜੋ ਆ ਗਿਆ, ਉਹਦੇ ਬਾਰੇ ਉਹਦਾ ਕੀ ਪ੍ਰਤੀਕਰਮ ਹੈ। ਅਸੀਂ ਕੁਝ ਵੀਡੀਓਜ਼ ਜਿਹੜੀਆਂ ਚੈਨਲਸ ਤੇ ਪਹਿਲਾਂ ਚੱਲ ਚੁੱਕੀਆਂ ਨੇ, ਉਹਨਾਂ ਦਾ ਅਸੀਂ ਹਵਾਲਾ ਦਿੱਤਾ, ਉਹਨਾਂ ਦਾ ਲਿੰਕ NK ਸ਼ਰਮਾ ਨੂੰ ਭੇਜਿਆ ਅਤੇ ਬੇਨਤੀ ਕੀਤੀ ਕਿ ਸ਼ਰਮਾ ਜੀ, ਤੁਸੀਂ ਆਪਣਾ ਪੱਖ ਸਾਨੂੰ ਲਿਖਤੀ ਰੂਪ ਦੇ ਭੇਜ ਲਿਖਤੀ ਰੂਪ ਦੇ ਵਿੱਚ ਭੇਜੋ ਤਾਂ ਜੋ ਅਸੀਂ ਆਪਣੀ ਆਉਣ ਵਾਲੀ ਅਪਕਮਿੰਗ ਨਿਊਜ਼ ਸਟੋਰੀ ਦੇ ਵਿੱਚ ਸ਼ਾਮਿਲ ਕਰ ਸਕੀਏ। ਪਰ ਸ਼ਰਮਾ ਜੀ ਨੇ ਸਾਨੂੰ ਜਵਾਬ ਨਹੀਂ ਦਿੱਤਾ। ਲੋ ਦੋਸਤੋ, ਹੁਣ ਖਬਰ ਦੇ ਵਿਸਤਾਰ ਸੁਣਾਉਂਦੇ ਹਾਂ। ਰੈਜ਼ੀਡੈਂਟਸ ਨੇ ਪਲੈਕਾਰਡਸ ਫੜ ਕੇ NK ਸ਼ਰਮਾ ਮੁਰਦਾਬਾਦ ਮੁਰਦਾਬਾਦ ਦੇ ਨਾਅਰੇ ਲਾਏ। ਮੰਗ ਕੀਤੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜ਼ੀਰਕਪੁਰ ਬਾਰੇ ਉੱਚ ਪੱਧਰੀ ਜਾਂਚ ਕਮੇਟੀ ਬਣਾ ਕੇ ਵਿਜੀਲੈਂਸ ਬਿਊਰੋ ਤੋਂ ਇਸ ਦੀ ਇਨਕੁਆਇਰੀ ਕਰਵਾਵੇ। ਪੰਦਰਾਂ ਦਿਨ ਦਾ ਸਮਾਂ ਦਿੱਤਾ ਗਿਆ ਹੈ ਕਿ ਜਿਹੜੀਆਂ ਸ਼ਿਕਾਇਤਾਂ ਪੈਂਡਿੰਗ ਪਈਆਂ ਨੇ ਮਿਊਨਿਸਪਲ ਕਾਉਂਸਲ ਦੇ ਕੋਲ ਜਾਂ ਵਿਜੀਲੈਂਸ ਬਿਊਰੋ ਦੇ ਕੋਲ, ਉਹਨਾਂ ਤੇ ਕੰਮ ਸ਼ੁਰੂ ਕੀਤਾ ਜਾਏ, ਨਹੀਂ ਤਾਂ ਇਹਨਾਂ ਰੈਜ਼ੀਡੈਂਟਸ ਨੇ ਧਮਕੀ ਦਿੱਤੀ ਕਿ ਉਹ ਲੋਕਲ MLA ਕੁਲਜੀਤ ਸਿੰਘ ਰੰਧਾਵਾ, ਜੋ ਕਿ ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੈ, ਉਹਨਾਂ ਦਾ ਘਰ ਘੇਰਿਆ ਜਾਏਗਾ। ਲੋਕਲ MLA ਇਸ ਸਾਰੇ ਪ੍ਰੋਗਰਾਮ ਤੇ ਸਖਤ ਨਜ਼ਰ ਬਣਾ ਰਹੇ ਨੇ। ਸਾਡੇ ਸੂਤਰਾਂ ਨੇ ਦੱਸਿਆ ਕਿ ਉਹ ਇਸ ਚੀਜ਼ ਨੂੰ ਵਾਚ ਕਰ ਰਹੇ ਆ ਕਿ ਜ਼ੀਰਕਪੁਰ ਦੇ ਲੋਕ ਕਿਸ ਰੁਖ ਵਗ ਰਹੇ ਨੇ। ਲਓ ਹੁਣ ਕੁਝ ਕਲਿੱਪਸ ਦੇਖੋ ਜੋ ਸਾਨੂੰ ਜ਼ੀਰਕਪੁਰ ਤੋਂ ਮੌਸੂਲ ਹੋਈਆਂ। ਸਹਿਯੋਗ ਰਿਹਾ ਨਿਰਪੱਖ ਭਾਰਤ ਚੈਨਲ ਦਾ ਤੇ ਉਹਨਾਂ ਦੇ ਇੱਕ ਰਿਪੋਰਟਰ ਬੀਬਾ ਸ਼ਾਨਿਆ ਦਾ। ਅਸੀਂ ਸ਼ਾਨਿਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਫੁਟੇਜ ਭੇਜੀ।
ਕਰਨ ਵਾਲੇ ਹਾਏ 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 ਹਾਏ। ਸ਼ਾਮਲਾਟ ਜ਼ਮੀਨ ਤੇ ਨਜਾਇਜ਼ ਕਬਜ਼ੇ ਖਾਲੀ ਕਰਾਓ, ਖਾਲੀ ਕਰਾਓ, ਖਾਲੀ ਕਰਾਓ। ਸ਼ਾਮਲਾਟ ਜ਼ਮੀਨਾਂ ਤੇ ਕਬਜ਼ੇ ਖਾਲੀ ਕਰਾਓ, ਖਾਲੀ ਕਰਾਓ, ਖਾਲੀ ਕਰਾਓ। ਨਜਾਰੀਆਂ ਬੰਦ ਕਰੋ, ਬੰਦ ਕਰੋ।
NK ਸ਼ਰਮਾ ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
NK Sharma NK Sharma NK Sharma NK Sharma ਗੁੰਡਾਗਰਦੀ ਬੰਦ ਕਰੋ,
ਹਾਏ ਹਾਏ। ਹਾਏ ਹਾਏ। ਮੁਰਦਾਬਾਦ। ਮੁਰਦਾਬਾਦ। ਬੰਦ ਕਰੋ, ਬੰਦ ਕਰੋ। ਨਜਾਇਜ਼ ਉਸਾਰੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਾਮਲਾਟ ਜ਼ਮੀਨਾਂ ਦੇ ਅਵੈਧ ਕਬਜ਼ੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸ਼ਰਮਾ ਮੁਰਦਾਬਾਦ, NK ਸ਼ਰਮਾ ਮੁਰਦਾਬਾਦ, ਮੁਰਦਾਬਾਦ। ਸ਼ਾਮਲਾਟ 'ਤੇ ਕਬਜ਼ਾ ਕਰਨ ਵਾਲਾ ਖਾਲੀ ਕਰੋ, ਖਾਲੀ ਕਰੋ।
ਕਬਜ਼ਾ ਕਰਨ ਵਾਲੋ।
ਹੁਣ ਅਗਲੀ ਵੀਡੀਓ ਕਲਿੱਪ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਵਿਜੇ ਸ਼ਿੰਗਾਰੀ, ਜੋ ਕਿ ਜੈਪੁਰੀਆ ਸੁਸਾਇਟੀ ਨੂੰ ਰਿਪਰੈਜ਼ੈਂਟ ਕਰਦੇ ਹੈ, ਉਹਨਾਂ ਨੇ ਕੀ ਕਿਹਾ।
ਅੱਜ ਅਸੀਂ, ਮੈਂ ਵਿਜੇ ਕੁਮਾਰ ਸ਼ਿੰਗਾਰੀ, ਜੈਪੁਰੀਆ ਸਨਰਾਈਜ਼ ਗ੍ਰੀਨ ਸੁਸਾਇਟੀ ਤੋਂ ਆਇਆ। ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਕਿ ਜੋ ਐਨ ਕੇ ਸ਼ਰਮੇ ਨੇ ਸੁਸਾਇਟੀਆਂ ਬਣਾਈਆਂ ਜਾਂ ਬਣਵਾਈਆਂ ਜਾਂ ਜਿਨ੍ਹਾਂ ਨੂੰ ਇਹਨੇ ਜ਼ਮੀਨ ਲੈ ਕੇ ਦਿੱਤੀ ਆ, ਉਹਨਾਂ ਵਿੱਚ ਇੰਨੇ ਇੰਨੇ ਵੱਡੇ ਫਰਾਡ ਕੀਤੇ ਹੋਏ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਬਾਕੀ ਮੈਂ ਜੈਪੁਰੀਆ ਦੀ ਸਾਰੀ ਦੱਸੂਗਾ, ਇਹ ਸੰਦੀਪ ਜੀ ਤੁਹਾਨੂੰ ਸਵਿਤਰੀ ਦੱਸਣਗੇ, ਉਹ ਨਿਰਮਲ ਸ਼ਾਇਦ, ਸਾਰੇ ਆਪੋ ਆਪਣੀਆਂ ਸੁਸਾਇਟੀਆਂ ਤੁਹਾਨੂੰ ਦੱਸਾਂਗੇ, ਕਿਉਂਕਿ ਜੇ ਇੱਕ ਬੰਦਾ ਸਾਰੀਆਂ ਦੱਸੂਗਾ, ਹੋ ਸਕਦਾ ਵਿੱਚੋਂ ਕੋਈ ਗੱਲ ਰਹਿ ਜਾਏ।
कितनी सोसाइटीज वाले आज आए हैं सर? इकट्ठे होने का मेन कारण क्या है?
ਮੇਨ ਕਾਰਨ ਇਹ ਹੈ ਜੀ ਵੀ ਸਾਡੇ ਨਾਲ ਬੜਾ ਧੋਖਾਧੜੀ ਕੀਤੀ ਗਈ ਹੈ। ਜੈਪੁਰੀਆ ਸਨਰਾਈਜ਼ ਗ੍ਰੀਨ ਦੇ ਵਿੱਚ ਜਿਹੜਾ ਜਿਹੜਾ ਦਰਵਾਜ਼ਾ ਵਾ, ਦੋ ਆ ਗੇਟ, ਇੱਕ ਵੀਆਈਪੀ ਗੇਟ ਦਾ, ਇੱਕ ਪਟਿਆਲਾ ਰੋਡ ਦਾ। ਜਿਹੜਾ ਪਟਿਆਲਾ ਰੋਡ ਦਾ ਵਾ, ਉਹ ਸਾਰੀ ਜ਼ਮੀਨ ਸਾਡੀ ਆ ਸੜਕ ਦੀ, ਲੇਕਿਨ ਅਸੀਂ ਉਹਦੇ ਪੈਸੇ ਵੀ ਐਸਐਮਈ ਨੇ ਭਰੇ ਹੋਏ ਆ। ਲੇਕਿਨ ਐਸ ਜਿਹੜਾ ਐਨ ਕੇ ਸ਼ਰਮਾ ਵਾ, ਉਹ ਕਹਿੰਦਾ ਨਹੀਂ, ਇਹ ਜ਼ਮੀਨ ਮੇਰੀ ਆ, ਮੈਂ ਇੱਥੇ ਜਿੱਦਾਂ ਮਰਜ਼ੀ ਕਰਾਂ। ਸਕਾਈਲਾਰ ਵਾਲਿਆਂ ਨੂੰ ਵੀ ਵਰਤਣ ਨੂੰ ਦੇ ਰਿਹਾ, ਗੋਦਰੇਜ ਵਾਲਿਆਂ ਨੂੰ ਵਰਤਣ ਨੂੰ ਦੇ ਰਿਹਾ, ਸਾਰਾ ਕਰ ਰਿਹਾ। ਉਹਦੀ ਅਸੀਂ ਨਿਸ਼ਾਨਦੇਹੀ ਵੀ ਇੱਥੇ ਦਿੱਤੀ ਸੀ, ਹਾਲ ਤੱਕ ਕੁਝ ਨਹੀਂ ਹੋਇਆ। ਮਤਲਬ ਇਹ ਇਦਾਂ ਮਤਲਬ ਉਹਨੂੰ ਯੂਜ਼ ਕਰ ਰਹੇ ਨੇ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਅਸੀਂ ਆਈਐਫਐਮਐਸ ਦਾ ਕੇਸ ਵੀ ਕੀਤਾ ਸੀ ਸਟੇਟ ਕੰਜ਼ਿਊਮਰ ਫੋਰਮ 'ਚ, ਅਸੀਂ ਉਹ ਤੋਂ ਜਿੱਤ ਗਏ ਆ। ਹੁਣ ਸੈਂਟਰ ਕੰਜ਼ਿਊਮਰ ਫੋਰਮ 'ਚ ਗਏ ਹੋਏ ਆ। ਇਹ ਬਿਲਡਰ ਦੇ ਨਾਲ ਰਲ ਕੇ ਇਹ ਸਾਰਾ ਕੁਝ ਕਰਦੇ ਪਏ ਆ।
ਕਿਹੜੇ ਬਿਲਡਰ ਨਾਲ ਮਿਲ ਕੇ ਕਰ ਰਹੇ?
ਐਸਐਮਬੀ ਦੇ ਨਾਲ।
नहीं तो जमीन है शर्मा जी ਦੀ नहीं है?
ਨਾ, ਜ਼ਮੀਨ ਸ਼ਰਮਾ ਜੀ ਨਹੀਂ, ਉਹ ਰਾਧਾ ਸ਼ਰਮਾ ਜੀ ਇਹ ਕਹਿੰਦੇ ਮੇਰੇ ਨਾਲ ਐਗਰੀਮੈਂਟ ਕਰ ਲਓ ਵੀ ਤੁਸੀਂ ਵਰਤੀ ਜਾਓ ਸਾਡੇ ਤੇ। ਮੈਂ ਮੈਂ ਕਿਹਾ ਤੁਸੀਂ ਕੌਣ ਹੁੰਦੇ ਹੋ? ਮਤਲਬ ਜ਼ਮੀਨ ਕਿਸੇ ਦੀ, ਘਰ ਕਿਸੇ ਦਾ, ਐਗਰੀਮੈਂਟ ਸ਼ਰਮਾ ਜੀ ਨਾਲ ਕਰ ਲਓ।
ਨਹੀਂ, ਕਿਹੜਾ ਦੀ ਜ਼ਮੀਨ ਹੈ ਸਰ ਉਹ?
ਹਾਂ, ਸਭ ਕੁਝ ਹੈ ਹਮਾਰੇ ਪਾਸ। ਹਾਂ, ਪੂਰਾ ਹੈ।
ਜ਼ਮੀਨ ਜ-
ਅਸੀਂ ਇੱਥੇ ਅਪਲਾਈ ਵੀ ਕੀਤਾ ਹੋਇਆ ਹੈ ਕਿ ਸਾਨੂੰ ਨਿਸ਼ਾਨਬੰਦੀ ਕੀਤੀ ਜਾਵੇ। ਇੱਕ ਮਿੰਟ ਕਕੜੀ, ਜੇ ਅਸੀਂ ਨਿਸ਼ਾਨਦੇਹੀ ਹੋ ਜਾਂਦੀ ਹੈ ਨਾ, ਉਹ ਜਿਹੜੇ ਨਾਲ ਸਾਡੇ, ਤੁਸੀਂ ਸਾਡੇ ਚੱਲੋ, ਇੱਥੇ ਦਿਖਾਉਂਦੇ ਆ, ਜਿਹੜੀਆਂ ਨਾਲ ਬਿਲਡਿੰਗਾਂ ਬਣੀਆਂ ਸਾਰੀਆਂ ਢੱਟ ਜਾਂਦੀਆਂ।
आज यहाँ नगर कौंसिल आने का क्या कारण है?
ਨਗਰ ਕੌਂਸਲ ਇੱਥੇ ਕਰਕੇ ਵੀ ਨਗਰ ਕੌਂਸਲ ਸੁੱਤੀ ਹੋਈ ਹੈ, ਕੁਝ ਕਰਦੀ ਨਹੀਂ। ਕਿੰਨੀ ਵਾਰੀ ਜੇ ਸਾਡੀ ਨਿਸ਼ਾਨਦੇਹੀ ਹੋ ਜਾਂਦੀ।
ਰਸਤਾ ਇਸ ਵਕਤ ਕੌਣ ਯੂਜ਼ ਕਰ ਰਿਹਾ? ਤੁਸੀਂ ਯੂਜ਼ ਕਰ ਰਹੇ ਹੋ ਕਿ?
ਅਸੀਂ ਵੀ ਕਰ ਰਹੇ, ਨਾਲ ਸਕਾਈਲਾਰ ਵਾਲਾ ਵੀ ਕਰ ਰਿਹਾ, ਗੋਡਰੇਜ ਵਾਲਾ ਵੀ ਕਰ ਰਿਹਾ। ਜਦੋਂ ਉਹ ਤੋੜ ਭੰਨ ਹੋ ਜਾਂਦੀ ਸੜਕ ਦੀ, ਉਦੋਂ ਅਸੀਂ ਮੁਕੰਮਲ ਮੁਰੰਮਤ ਕਰਾਉਂਦੇ ਆ ਤੇ ਵਰਤੀ ਹੋ ਜਾਂਦਾ। ਜੇ ਉਹ ਸਾਰਾ ਸਾਡੇ ਕੋਲ ਦਾ ਚਾਰਜ ਹੋਵੇ, ਅਸੀਂ ਸਕਾਈਲਾਰ ਤੋਂ ਹੀ, ਗੋਡਰੇਜ ਤੋਂ ਹੀ ਜਿਹੜਾ ਨਾ ਉਹਦੇ ਯੂਜ਼ ਕਰਨ ਦੇ ਪੈਸੇ ਲਈਏ।
ਦੋਸਤੋ, ਦੂਜੀ ਵੀਡੀਓ ਕਲਿੱਪ ਅਵਤਾਰ ਨਗਲਾ ਦੀ ਹੈ, ਜਿਨ੍ਹਾਂ ਨੇ ਕਈ ਮਸਲੇ ਖੜੇ ਕੀਤੇ ਅਤੇ ਬੜੀ ਦਲੀਲ ਪੂਰਵਕ ਗੱਲ ਕੀਤੀ ਔਰ ਜ਼ਿਕਰ ਕੀਤਾ ਕਿ ਇੱਕ ਸ਼ਿਕਾਇਤ ਉਹਨਾਂ ਨੇ ਪੰਜਾਬ ਵਿਜੀਲੈਂਸ ਬਿਊਰੋ ਦੇ ਮੁਖੀ ਨੂੰ ਦਿੱਤੀ ਸੀ, ਜਿਸ ਤੇ ਕਾਰਵਾਈ ਹਜੇ ਪੈਂਡਿੰਗ ਹੈ।
ਜੋ NK ਸ਼ਰਮਾ ਨੇ ਗੁਰੂਕੁਲ ਸਕੂਲ ਦੀ ਸ਼ਾਮਲਾਟ ਜ਼ਮੀਨ ਤੇ ਟਰਸਟ ਬਣਾ ਕੇ ਦਰਬਾਰੀ ਲਾਲ ਫਾਊਂਡੇਸ਼ਨ, ਜਿਸ ਦੇ ਪੂਰੇ ਪਰਿਵਾਰਕ ਦੇ ਮੈਂਬਰ ਜਿਹੜੇ ਆ ਉਹ ਟਰਸਟ ਦੇ ਮੈਂਬਰ ਹੈ, ਜਿਨ੍ਹਾਂ ਨੇ ਸ਼ਾਮਲਾਟ ਜ਼ਮੀਨ ਤੇ ਗਿਆਰਾਂ ਕਰੋੜ ਰੁਪਈਆ ਲੋਨ ਲੈ ਲਿਆ ਸ਼ਾਮਲਾਟ ਤੇ। ਉਹ ਬੈਂਕ ਨੇ ਕਿਵੇਂ ਦਿੱਤਾ?
ਜਦੋਂ ਕਿ ਇਹ ਫਰਜ਼ੀ ਦਸਤਾਵੇਜ਼ ਤਿਆਰ ਕਰਕੇ ਜੇਕਰ ਇਹਦੀ ਵਿਜੀਲੈਂਸ ਜਾਂਚ ਕਰਾਈ ਜਾਵੇ, ਜਿੰਨੀਆਂ ਇਸ NK ਸ਼ਰਮਾ ਦੀਆਂ ਸੁਸਾਇਟੀਆਂ ਦੀ ਅੱਜ ਧਰਨਾ ਦਿੱਤਾ ਗਿਆ, ਇਹਨਾਂ ਦੀ ਬਰੀਕੀ ਨਾਲ ਛਾਣਬੀਣ ਕੀਤੀ ਜਾਵੇ। ਹੋ ਸਕਦਾ ਇਹਨਾਂ ਦੀ ਲੈਂਡ ਦੀ ਸੀ ਐਲ ਯੂ ਵੀ ਨਾ ਲਈ ਹੋਵੇ, ਹੋਰ ਮਨਜ਼ੂਰੀਆਂ ਵੀ ਨਾ ਹੋਣ, ਜੋ ਸਰਕਾਰ ਦੇ ਨਿਯਮ ਅਨੁਸਾਰ ਜੋ ਚਾਰਜਸ ਜਮ੍ਹਾਂ ਕਰਾਣੇ ਹੁੰਦੇ ਆ ਉਹ ਵੀ ਨਾ ਕਰਾਏ ਹੋਣ। ਇਹਦੀ ਮੈਂ ਮੰਗ ਕਰਦਾ ਪੰਜਾਬ ਸਰਕਾਰ ਤੋਂ ਵੀ ਵਿਜੀਲੈਂਸ ਤੋਂ ਜਾਂਚ ਕਰਾ ਕੇ ਜੇਕਰ ਇਹ ਦੋਸ਼ੀ ਪਾਇਆ ਜਾਂਦਾ, ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ। ਸਾਡੀ ਜਿਹੜੀ ਆ ਦਸ ਬਾਰਾਂ ਸਾਲ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ, ਜੋ ਅਣਅਧਿਕਾਰਤ ਕਲੋਨੀਆਂ, ਸ਼ਾਮਲਾਟ ਜ਼ਮੀਨਾਂ ਤੇ ਅਵੈਧ ਕਬਜ਼ੇ ਸੰਬੰਧੀ ਸਮੇਂ-ਸਮੇਂ ਅਸੀਂ ਪ੍ਰਸ਼ਾਸਨ ਅਧਿਕਾਰੀਆਂ ਨੂੰ ਸ਼ਿਕਾਇਤਾਂ ਕਰਦੇ ਆ ਰਹੇ ਹਾਂ, ਪਰ ਪਿਛਲੀਆਂ ਸਰਕਾਰਾਂ ਵੇਲੇ ਸਾਡੀ ਸ਼ਿਕਾਇਤਾਂ ਤੇ ਕੋਈ ਐਕਸ਼ਨ ਨਹੀਂ।
एस डी एम साहब का रवैया ठीक था। अब देखते हैं आगे क्या कार्रवाई होती है। ਸਾਡੀ ਤਾਂ यही ਬੇਨਤੀ ਹੈ ਆਪ ਸਰਕਾਰ से ਕਿ ਕੋਈ ਚੰਗੇ ਅਫਸਰ ਲਾ ਕੇ ਇੱਥੇ ਤੇ इंक्वायरी कराई जाए। ਜਿਹੜਾ भ्रष्टाचार हो रहा है, सोसाइटी वाले साथ बड़ा गलत हो रहा है, अदर सोसाइटी वाले रोड दिए जा रहे हैं, ਗਵਰਨਮੈਂਟ ਲੈਂਡ ਦੱਬੀ ਜਾ ਰਹੀ ਹੈ ਤੇ ਉਹ ਛੁਡਾਈ ਜਾਏ।
ਮੇਰੇ ਕੋਲ ਕੋਈ ਬੰਦਾ ਮੀਟ ਨਾ ਤੇ ਮੈਂ ਕਹੀ ਚਾਪਲੂਸੀ ਕਰੂੰਗਾ, ਚਿੰਤਾ ਕਰੂੰਗਾ।
ਅਸੀਂ ਤਾਂ ਕਹਿੰਦੇ, ਉਹ ਕਹਿੰਦੇ ਕਹਿੰਦੀ पत्रकारों की ਵਿਜੀਲੈਂਸ इंक्वायरी ਹੋਣੀ ਚਾਹੀਦੀ ਹੈ ਜੀ। ਉਹ आपकी ਵੀ ਤਾਂ ਹੋਣੀ ਚਾਹੀਦੀ ਹੈ ਵਿਜੀਲੈਂਸ इंक्वायरी। ਉਹ ਇਦਾਂ ਹੀ ਜੀ, ਕੋਈ ਵੀ ਯੂਟਿਊਬਰ ਆਂਦਾ, ਉੱਠ ਕੇ ਕੁਝ ਵੀ ਲਾ ਦਿੰਦਾ ਜੀ। ਉਹਨਾਂ ਦੀ ਵੱਡੀ ਵੱਡੀ ਗੱਡੀਆਂ ਹੈ ਜੀ, ਉਹਨਾਂ ਦੇ ਕੋਲ ਕੋਠੀਆਂ ਬਣ ਗਈ ਜੀ। ਜਿਹੜੇ ਮਤਲਬ ਕਿ NK ਸ਼ਰਮਾ ਦੇ ਖਿਲਾਫ ਬੋਲਦੇ ਜੀ, ਉਹਨਾਂ ਕੋਲ ਉਹ ਸਾਨੂੰ ਬਲੈਕਮੇਲ ਕਰਦੇ ਜੀ। ਉਹ ਬਿਜ਼ਨਸਮੈਨ ਭੱਜ ਗਏ ਜੀ। ਤੁਸੀਂ ਦੱਸੋ, ਸ਼ਰਮਾ ਜੀ ਕੋਲ ਗਿਆ, ਆਧੀ ਆਧੀ ਜ਼ੀਰਕਪੁਰ ਸ਼ਰਮਾ ਜੀ ਕੀ ਹੈ। ਹੁਣ ਉਹਨਾਂ ਦੀ ਵੀ ਵਿਜੀਲੈਂਸ ਇੰਕੁਆਇਰੀ ਹੋ ਜਾਏ। ਅਸੀਂ ਇੱਥੇ ਫਲੈਟ ਲੈ ਕੇ, ਸਾਡੀ ਸੁਸਾਇਟੀ ਦੇ ਚੌਂਤੀ ਲੱਖ ਰੁਪਏ ਫਲੈਟ ਲੈ ਕੇ, ਅੱਜ ਤੁਸੀਂ ਦੇਖੋ ਛੱਬੀ ਲੱਖ ਰੁਪਏ ਫਲੈਟ ਰਹਿ ਗਿਆ ਜੀ। ਸਾਨੂੰ ਜਿਹੜਾ ਬਰਸਰ ਦਿਖਾਇਆ ਗਿਆ ਸੀ, ਦੋ ਗੇਟ ਜੀ, ਸਾਡੇ ਸਾਨੂੰ ਬੜੀ ਬੜੀ ਕਲੱਬ ਜੀ, ਕਮਿਊਨਿਟੀ ਹਾਲ ਜੀ, ਅੱਜ ਕੁਝ ਵੀ ਨਹੀਂ ਸਾਡੇ ਕੋਲ। ਸਾਡੇ ਕੋਲ ਪਾਰਕਿੰਗ ਨਹੀਂ। ਜਾ ਕੇ ਤੁਸੀਂ ਦੇਖੋ, ਇੱਕ ਹੀ ਪਾਰਕਿੰਗ ਨਹੀਂ ਹੈ ਸਹੀ। ਸੈੱਟ ਬੈਕ ਏਰੀਏ 'ਚ ਸਾਡੇ ਇੱਥੇ ਗੱਡੀਆਂ ਪਾਰਕ ਹੋ ਰਹੀ ਜੀ ਜ਼ਬਰਦਸਤੀ। ਅਗਰ ਤੁਸੀਂ ਲੈਣੀ ਹੋ ਲੈ ਲਓ, नहीं लेनी ना लो। लोग बहुत तरह से हैं, परेशान हैं, उनसे डरते हैं। डरते इसलिए हैं क्योंकि अगर कोई भी आवाज़ उठाता है, उनका पानी काट देंगे, उनकी लाइट काट देंगे। मतलब कि दो सौ पचास लोगों ने साइन करके दिए थे उनके अगेंस्ट ही MC ऑफिस में कि जो रिवाइज मैप हो रहा है, जो अदर सोसाइटी को रास्ते दिए जा रहे हैं, जो हमारी कंसेंट आपने बिजली मीटर्स के लिए ली थी, वो फोकस वहाँ लगा दी है, तो दिए लोगों ने। अब लेकिन क्या है कि देखो, जो यहाँ लोग आ रहे हैं, अदर अदर स्टेट से हैं, अपनी जॉब करते हैं बेचारे, ठीक है ना? वो डरते हैं, इनसे डरते हैं क्योंकि देखो, इन्होंने इतना मतलब गुंडागर्दी करी हुई है।
ਇੱਕ ਹੋਰ ਰੈਜ਼ੀਡੈਂਟ ਦੀ ਆ ਤੁਸੀਂ ਅਗਲੀ ਵੀਡੀਓ ਕਲਿੱਪ ਦੇਖੋ।
ਸਾਡੀ ਪ੍ਰੋਬਲਮ ਜਿਹੜੀ ਮੌਜੂਦਾ ਪ੍ਰੋਬਲਮ ਹੈ ਕਿ ਜਿਹੜੀ ਵੀਆਈਪੀ ਰੋਡ ਤੋਂ ਅਪਰੋਚ ਰੋਡ ਹੈ ਗੇਟ ਨੰਬਰ ਇੱਕ ਤੱਕ, ਉਸ ਰੋਡ ਦੇ ਉਹਦੀ ਜਿਹੜੀ ਵਿਡਥ ਹੈ ਉਹ ਸੱਠ ਫੀਟ ਆਲਰੇਡੀ ਜਿਹੜੀ ਨਕਸ਼ੇ ਦੇ ਵਿੱਚ ਹੈ। ਸਾਡੇ ਕੋਲ ਜਿਹੜਾ ਨਕਸ਼ਾ ਨਿਜ਼ਮਤ ਹੈ, ਰਿਕਾਰਡ 'ਚ ਹੈ, ਉਹ ਸੱਠ ਫੁੱਟ ਹੈ। ਲੇਕਿਨ ਅੱਗੇ ਬੰਦੇ ਨਵੀਂ ਸੁਸਾਇਟੀ, ਨਵੀਂ ਕਮਰਸ਼ੀਅਲ ਇੱਕ ਬਿਲਡਿੰਗ ਬਣਨ ਜਾ ਰਹੀ ਹੈ, ਜਿਸ ਨੇ ਉਹ ਜ਼ਮੀਨ ਜਿਹੜੀ ਆ ਅੱਗੇ ਤੱਕ ਇਨਕਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਦੀ ਸ਼ਿਕਾਇਤ ਵਿੱਚ ਅਸੀਂ ਇੱਕ ਮੰਗ ਪੱਤਰ ਦਿੱਤਾ ਸੀਗਾ, ਜਿਹੜਾ ਕਿ ਆਫਿਸ ਦੇ ਵਿੱਚ ਮੌਜੂਦ ਹੈ। ਇਹਨੂੰ ਵੀਹ ਬਾਰਾਂ ਨੂੰ ਦਿੱਤਾ ਸੀ। ਇਸ ਦੇ ਉੱਪਰ ਨਾ ਕੋਈ ਐਕਸ਼ਨ ਸਾਨੂੰ ਪਤਾ ਲੱਗਿਆ ਕਿ ਕਿਸੇ ਕੋਈ ਗਿਆ, ਕੋਈ ਦੇਖਿਆ ਆ, ਕਿਸੇ ਨੇ ਕੋਈ ਚੀਜ਼ ਦਾ ਸਾਨੂੰ ਇਨਫੋਰਮੇਸ਼ਨ ਨਹੀਂ ਹੈ। ਅਸੀਂ ਚਾਹੁੰਦੇ ਹਾਂ ਕਿ ਉਸ ਦੇ ਉੱਪਰ ਇਮੀਡੀਏਟ ਕਾਰਵਾਈ ਹੋਵੇ ਔਰ ਸਾਨੂੰ ਤਸੱਲੀ ਕਰਾਈ ਜਾਏ।
ਆਊਗਾ, ਉਹ ਕਿਉਂ ਨਹੀਂ ਆਊਗਾ?
ਔਰ ਜਿਹੜਾ ਇਹ ਨਕਸ਼ਾ ਸਾਡੇ ਕੋਲ ਹੈ, ਇਹ ਅਪਰੂਵਡ ਨਕਸ਼ਾ ਸਾਡੀ ਸੁਸਾਇਟੀ ਦੇ ਰਿਕਾਰਡ ਦੇ ਵਿੱਚ ਹੈ।
ਸਾਡਾ ਮੁਲਾਜ਼ਮ ਆ ਕਿ ਸਾਡਾ ਉੱਥੇ ਪਿਓ ਲੱਗਦਾ।
ਇਹ ਅਸੀਂ ਤੁਹਾਨੂੰ ਕਿਸੇ ਨੂੰ ਵੀ ਦੇ ਸਕਦੇ ਹਾਂ, ਜਿਹੜਾ ਵੀ ਇਸ ਨੂੰ ਇੰਟਰਸਟਿਡ ਹੋਏਗਾ, ਤੁਹਾਨੂੰ ਅਸੀਂ ਭੇਜ ਸਕਦੇ ਹਾਂ। ਸੱਠ ਫੀਟ ਦੀ ਰੋਡ ਅਪਰੂਵਡ ਹੈ ਔਰ ਉਹ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਬਿਲਡਿੰਗ ਦੇ ਅੱਗੇ ਬਣਾਉਣ ਵਾਸਤੇ ਇੱਟਾਂ ਔਰ ਮਿੱਟੀ ਤੋਂ ਸਾਰਾ ਸਟਵਾਇਆ ਜਾ ਰਿਹਾ।
ਕਿਹਦੇ ਵੱਲੋਂ ਕੀਤਾ ਜਾ ਰਿਹਾ ਜੀ ਕਬਜ਼ਾ?
ਔਰ ਇਹ ਜਿਹੜੇ ਉਸ ਬਿਲਡਰ ਦੇ ਮਾਲਕ ਹੈ, ਅਹ ਜੋ ਸਾਡੀ ਸਮਝ ਹੈ, ਖੰਨਾ ਜੀ ਹੈ। ਔਰ ਅਸੀਂ ਬਾਰ-ਬਾਰ ਬਾਰ-ਬਾਰ ਉਮੀਦ ਕਰਦੇ ਹਾਂ, ਸਾਨੂੰ ਤਕਰੀਰ ਵੀ ਕਰਦੇ ਹਾਂ ਵੀ ਉਸ ਦਾ ਹੱਲ ਜਿਹੜਾ ਹੈ ਉਹ ਇਮੀਡੀਏਟਲੀ ਹੋ ਸਕਦਾ ਹੈ।
अ, आज ये मेमोरेंडम जो है मैं MC Zirakpur ऑफिस में आकर रिसीव करा है।
हम्म
जो जो इन्होंने एलिगेशंस लगाए हैं उनको विधिपूर्वक इनकी इंक्वायरी कंप्लीट की जाएगी, इंक्वायरी करी जाएगी और अगर इसमें कोई कमियां पाई जाती हैं तो बनती कार्रवाई भी की जाएगी। इसमें मैम हम अपने स्पेसिफिक व्हाट्सएप ग्रुप्स क्रिएट करे हैं।
हम्म
अगर पेपर में या प्रेस में कहीं भी आती है तो डीसी मैम के आदेश हुए थे कि ग्रुप्स बनाए जाएं और ग्रुप्स में उनको मैसेज सर्कुलेट किया जाए और उनके ऊपर की गई कार्रवाई भी अब हम लगातार उनके ऊपर पैरवी कर रहे हैं।
तो NK Sharma के खिलाफ सर कोई किसी तरह की कार्रवाई होगी, कोई विजिलेंस जांच बैठेगी?
अगर कोई भी बनेगा इसके अंदर तो बनती कार्रवाई होगी।
ਅਸੀਂ EO ਮਿਊਨਿਸਪਲ ਕਾਉਂਸਲ ਰਵਨੀਤ ਸਿੰਘ ਨਾਲ ਗੱਲ ਕੀਤੀ। ਜ਼ਿਕਰ ਕਰ ਦਈਏ ਕਿ ਰਵਨੀਤ ਸਿੰਘ ਨੂੰ ਰਾਸ਼ਟਰਪਤੀ ਵੱਲੋਂ ਸਨਮਾਨਿਤ ਕੀਤਾ ਗਿਆ। ਆਹ ਤਸਵੀਰ ਉਹਨਾਂ ਦੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਉਹ ਪੰਜਾਬ ਦੇ ਇੱਕ ਇਹੋ ਜਿਹੇ EO ਨੇ ਜਿਨ੍ਹਾਂ ਨੂੰ ਇਹ ਰਾਸ਼ਟਰਪਤੀ ਇਨਾਮ ਮਿਲਿਆ। ਦੂਜੀ ਫੋਟੋ ਉਹਨਾਂ ਦੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਦਿੱਤੇ ਗਏ ਇਨਾਮ ਦੀ ਹੈ। ਸਾਨੂੰ ਰਵਨੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਸਵਿਤਰੀ ਗ੍ਰੀਨਸ ਟੂ ਪ੍ਰੋਜੈਕਟ ਦੇ ਵਿੱਚੋਂ ਜਿਹੜੀ NK ਸ਼ਰਮਾ ਨੇ ਡੇਢ ਏਕੜ ਸ਼ਾਮਲਾਟ ਦੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਸੀ, ਨਜਾਇਜ਼ ਗਲਤ ਤਰੀਕੇ ਨਾਲ ਰਜਿਸਟਰੀ ਕਰਾਈ ਸੀ, ਉਸ ਨੂੰ ਪ੍ਰੋਜੈਕਟ ਦੇ ਵਿੱਚੋਂ ਕੱਢਣ ਦਾ ਰਿਕਮੈਂਡੇਸ਼ਨ ਦਿੱਤੀ ਆ ਤੇ ਉਹ ਕੱਢ ਦਿੱਤੀ ਗਈ ਹੈ, ਜਿਸ ਦੇ ਕਾਰਨ NK Sharma ਜੀ ਉਹਨਾਂ ਨਾਲ ਕਾਫੀ ਨਾਰਾਜ਼ ਨੇ ਤੇ ਉਹਨਾਂ ਨੇ ਸਾਨੂੰ ਅੱਗੇ ਦੱਸਿਆ ਕਿ ਇਸ ਰਕਬੇ ਦਾ ਕਬਜ਼ਾ ਉਸ ਵਕਤ ਲਿਆ ਜਾ ਸਕਦਾ ਹੈ ਜਦੋਂ ਰੈਵਨਿਊ ਵਿਭਾਗ ਰਜਿਸਟਰੀਆਂ ਰੱਦ ਕਰਵਾ ਦੇਗਾ। ਜਦੋਂ ਰਜਿਸਟਰੀ ਰੱਦ ਹੋ ਜਾਏਗੀ, ਉਸ ਤੋਂ ਬਾਅਦ ਫਿਰ ਨੈਚੁਰਲ ਪ੍ਰੋਸੈਸ ਆਫ ਲਾਅ ਦੇ ਵਿੱਚ ਇਹ ਹੋਏਗਾ ਕਿ ਕੰਧ ਜਿਹੜੀ ਬਣਾਈ ਹੈ ਸ਼ਰਮਾ ਜੀ ਨੂੰ, ਉਹ ਢਾਹ ਦਿੱਤੀ ਜਾਏਗੀ ਅਤੇ ਉਸ ਦਾ ਕਬਜ਼ਾ ਦੁਬਾਰਾ ਸਰਕਾਰ ਕੋਲ, ਯਾਨੀ ਕਿ ਮਿਊਨਿਸਪਲ ਕਾਉਂਸਲ ਦੇ ਕੋਲ ਆ ਜਾਏਗਾ। ਇਸ ਕਿਸਮ ਦੀ ਵਿਆਖਿਆ, ਡਿਟੇਲ ਸਾਨੂੰ ਰਵਨੀਤ ਸਿੰਘ EO ਮਿਊਨਿਸਪਲ ਕਾਉਂਸਲ ਨੇ ਦਿੱਤੀ। ਸੂਤਰਾਂ ਨੇ ਦੱਸਿਆ ਕਿ ਜ਼ੀਰਕਪੁਰ ਦੇ ਵਿੱਚ ਪ੍ਰੋਜੈਕਟਾਂ ਨੂੰ ਅਪਰੂਵ ਕਰਨਾ ਜਾਂ ਉਹਨਾਂ ਦੇ ਵਿੱਚ ਰਿਵੀਜ਼ਨ ਕਰਨੀ, ਮੋਡੀਫਿਕੇਸ਼ਨ ਕਰਨੀ, ਇਹ ਸਥਾਨਕ ਸਰਕਾਰਾਂ ਵਿਭਾਗ ਦੇ ਐਸ ਟੀ ਪੀ ਗੌਤਮ ਕੁਮਾਰ ਦੀ ਮਰਜ਼ੀ ਨਾਲ ਹੁੰਦੀਆਂ ਨੇ ਤੇ ਉਹਨਾਂ ਦਾ ਰੋਲ ਇਹਦੇ ਵਿੱਚ ਬੜਾ ਉਲੇਖਨੀय, ਯਾਨੀ ਕਿ ਇੰਪੋਰਟੈਂਟ ਰਹਿੰਦਾ ਹੈ। ਤੇ ਥੱਲੋਂ ਫਿਰ ਫੀਲਡ ਰਿਪੋਰਟ ਬਣ ਕੇ ਜਾਂਦੀ ਹੈ ਤੇ ਉਹ ਇੱਕ ਲੇਡੀ ਆਫੀਸਰ ਸ਼ਿਵਾਨੀ ਬਣਾਉਂਦੀ ਹੈ। ਸ਼ਿਵਾਨੀ ਦੇ ਵਿਰੁੱਧ ਪਹਿਲਾਂ ਵੀ ਕਾਫੀ ਪ੍ਰੋਟੈਸਟ ਹੋ ਚੁੱਕੇ ਨੇ ਤੇ ਉਹਨਾਂ ਦੇ ਵਿਰੁੱਧ ਇਹ ਮੰਗ ਚੱਲਦੀ ਆ ਰਹੀ ਹੈ ਕਿ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ, ਜਿਸ ਕਿਸਮ ਦੀਆਂ ਗਲਤ ਮਲਤ ਫੀਲਡ ਰਿਪੋਰਟਾਂ ਉਹਨਾਂ ਨੇ ਦਿੱਤੀਆਂ। ਦੋਸਤੋ, ਇੱਥੇ ਤੁਹਾਨੂੰ ਮੁੜ ਯਾਦ ਦਿਵਾਉਂਦਾ ਚੱਲਾਂ ਕਿ ਸਾਡੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ NK ਸ਼ਰਮਾ ਜੀ ਨੇ ਦਾਅਵਾ ਕੀਤਾ ਸੀ ਕਿ ਇਹ ਜਿਹੜੀ ਜ਼ਮੀਨ ਸਵਿਤਰੀ ਗ੍ਰੀਨਜ਼ ਟੂ ਦੇ ਵਿੱਚ ਉਹਨਾਂ ਦੇ ਕਬਜ਼ੇ 'ਚ ਆਈ, ਉਹਨਾਂ ਨੇ ਰਜਿਸਟਰੀ ਕਰਾਈ, ਉਹ ਬਿਲਕੁਲ ਠੀਕ ਆ ਤੇ ਉਹ ਮਾਲਕੀ ਸੀ ਕੁਝ ਕਿਸਾਨਾਂ ਦੀ, ਜਿਹੜੀ ਕਿ ਉਹਨਾਂ ਨੂੰ ਡਿਪਟੀ ਸੈਕਟਰੀ ਪੰਜਾਬ ਗਵਰਨਮੈਂਟ ਦੇ ਵੱਲੋਂ ਇੱਕ ਚਿੱਠੀ ਰਾਹੀਂ ਦਿੱਤੀ ਗਈ। ਪਰ ਜਦੋਂ ਇਸ ਦੇ ਬਾਰੇ ਅਸੀਂ ਪੰਜਾਬ ਸਰਕਾਰ ਤੋਂ ਐਕਸਪਲੇਨੇਸ਼ਨ ਮੰਗੀ ਤਾਂ ਸਾਨੂੰ ਐਫ ਸੀ ਆਰ ਦੇ ਦਫ਼ਤਰ ਤੋਂ ਪਤਾ ਲੱਗਿਆ ਕਿ ਡਿਪਟੀ ਸੈਕਟਰੀ ਇੱਕ ਬਹੁਤ ਹੀ ਛੋਟੇ ਲੈਵਲ ਦਾ ਆਫੀਸਰ ਹੁੰਦਾ ਤੇ ਉਹਦੇ ਕੋਲ ਇਹੋ ਜਿਹੀ ਕੋਈ ਪਾਵਰ ਨਹੀਂ ਕਿ ਉਹ ਕਿਸੇ ਵੀ ਸ਼ਾਮਲਾਟ ਦੇ ਦਾ ਟਾਈਟਲ, ਉਹਦੀ ਮਾਲਕੀ, ਉਹਦੀ ਓਨਰਸ਼ਿਪ ਤਬਦੀਲ ਕਰ ਦੇਵੇ। ਸੋ ਇਹ ਜਿਹੜਾ ਦਾਅਵਾ NK ਸ਼ਰਮਾ ਜੀ ਦਾ, ਇਹ ਤੱਥਾਂ ਤੋਂ ਪਾਸੇ ਆ, ਇਹ ਲਾਜੀਕਲ ਆ, ਗੈਰ ਕਾਨੂੰਨੀ ਆ। ਇਸ ਕਿਸਮ ਦਾ ਸਾਨੂੰ ਜਿਹੜਾ ਪ੍ਰਭਾਵ ਜਾਂ ਜਾਣਕਾਰੀ ਐਫ ਸੀ ਆਰ ਦੇ ਦਫ਼ਤਰ ਵੱਲੋਂ ਦਿੱਤੀ ਗਈ। ਇੱਕ ਜ਼ਰੂਰੀ ਗੱਲ ਉਹ ਵੀ ਦੱਸਦੇ ਚੱਲੀਏ, F C R K A P Sinha ਨੇ ਜੋ ਸਾਨੂੰ ਦੱਸਿਆ ਸੀ ਕਿ ਉਹਨਾਂ ਨੇ ਉਹ ਸਾਰੇ ਤਹਿਸੀਲਦਾਰਾਂ ਨੂੰ ਹਾਜ਼ਰ ਹੋਣ ਲਈ ਕਿਹਾ ਉਹਨਾਂ ਦੇ ਦਫ਼ਤਰ ਦੇ ਵਿੱਚ, ਜਿਨ੍ਹਾਂ ਨੇ NK ਸ਼ਰਮਾ ਦੀ ਜ਼ਮੀਨ ਜੋ ਕਿ ਸ਼ਾਮਲਾਟ ਦੇ ਸੀ, ਉਹਦੀਆਂ ਰਜਿਸਟਰੀਆਂ Messrs N K enterprises private limited ਦੇ ਨਾਮ ਕੀਤੀਆਂ ਜਾਂ ਫਿਰ ਉਹਨਾਂ ਵੱਲੋਂ ਇਹ ਜ਼ਮੀਨ ਅੱਗੇ ਦਰਬਾਰੀ ਲਾਲ ਫਾਊਂਡੇਸ਼ਨ ਨੂੰ ਵੇਚੀ ਗਈ ਜਾਂ ਲੀਜ਼ ਤੇ ਦਿੱਤੀ ਗਈ। ਇਹ ਸਾਰੇ ਅਧਿਕਾਰੀਆਂ ਦੀ ਪੁੱਛਗਿੱਛ ਸ਼ੁਰੂ ਹੋ ਚੁੱਕੀ ਆ, ਇਹਨਾਂ ਦੀ ਪੇਸ਼ੀ ਐਫ ਸੀ ਆਰ ਦੇ ਦਫ਼ਤਰ 'ਚ ਹੋ ਚੁੱਕੀ ਆ ਤੇ ਸਾਨੂੰ ਤਾਜ਼ਾ ਜਾਣਕਾਰੀ ਅੱਜ ਜੋ ਮਿਲੀ ਉਸ ਦੇ ਮੁਤਾਬਕ ਇਹਨਾਂ ਸਾਰਿਆਂ ਤੋਂ ਇਹ ਇੱਕ ਵਿਸਤਾਰਪੂਰਵਕ report F C R K A P Sinha ਨੇ ਮੰਗੀ ਹੈ ਕਿ ਦੱਸਿਆ ਜਾਵੇ ਕਿ ਸ਼ਾਮਲਾਟ ਦੀ ਮਾਲਕੀ ਤਬਦੀਲ ਕਿਵੇਂ ਹੋਈ। ਸਾਨੂੰ ਇਹ ਵੀ ਸੂਤਰਾਂ ਨੇ ਦੱਸਿਆ ਕਿ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਕੇ ਏ ਪੀ ਸਿਨਹਾ ਨਾਲ ਟੈਲੀਫੋਨ ਤੇ ਗੱਲਬਾਤ ਕਰਦੇ ਹੋਏ ਉਹਨਾਂ ਨੂੰ ਕਿਹਾ ਕਿ ਸਰਕਾਰੀ ਜ਼ਮੀਨਾਂ ਤੇ ਹੋਏ ਨਾਜਾਇਜ਼ ਕਬਜ਼ੇ ਤੁਰੰਤ ਛੁਡਾਏ ਜਾਣ ਉਹਨਾਂ ਨੇ ਜ਼ਿਕਰ ਗੋਲਡਨ ਫੋਰੈਸਟ ਲੈਂਡ ਦਾ ਵੀ ਕੀਤਾ, ਜੋ ਕਿ ਇੱਕ ਹਜ਼ਾਰ ਅੱਠ ਸੌ ਤੇ ਤਰਤਾਲੀ ਏਕੜ ਪੰਜਾਬ ਸਰਕਾਰ ਦੀ ਮਾਲਕੀ ਜਨਵਰੀ ਦੋ ਹਜ਼ਾਰ ਪੰਦਰਾਂ ਤੋਂ ਬਣੀ ਹੋਈ ਹੈ। ਇੰਤਕਾਲ ਦੋ ਹਜ਼ਾਰ ਪੰਦਰਾਂ 'ਚ ਹੋ ਗਿਆ ਸੀ। ਉਸ ਦੇ ਉੱਤੇ ਵੀ ਨਜਾਇਜ਼ ਕਬਜ਼ੇ ਨੇ ਤੇ ਮੋਹਾਲੀ ਦੀ ਡਿਪਟੀ ਕਮਿਸ਼ਨਰ ਨੂੰ ਇਸ ਬਾਰੇ ਹਦਾਇਤ ਕੀਤੀ ਗਈ ਸੀ ਕਿ ਇਹ ਨਜਾਇਜ਼ ਕਬਜ਼ੇ ਹਟਾਏ ਜਾਣ। ਪਰ ਉਸ ਤੋਂ ਬਾਅਦ ਜ਼ੀਰਕਪੁਰ ਦਾ ਮਾਮਲਾ ਸ਼ੁਰੂ ਹੋ ਗਿਆ। ਇਹਨਾਂ ਦੋਨਾਂ ਦੇ ਕੰਟੈਕਸਟ ਦੇ ਵਿੱਚ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਕੇ ਏ ਪੀ ਸਿਨਹਾ ਐਫ ਸੀ ਆਰ ਨਾਲ ਟੈਲੀਫੋਨ ਤੇ ਵਿਸਤਾਰਪੂਰਵਕ ਗੱਲਬਾਤ ਬੀਤੇ ਦਿਨੀ ਕੀਤੀ। ਨਾਓ ਆਰਟਿਕ ਸਾਡਾ ਕੀ ਮੰਨਣਾ, ਜ਼ੀਰਕਪੁਰ 'ਚ ਬਣੀ ਕੰਕਰੀਟ ਗ੍ਰੇਵਯਾਰਡ ਦੀ ਉੱਚ ਪੱਧਰੀ ਜਾਂਚ ਦੀ ਲੋੜ ਹੈ। ਐਮਐਲਏ ਕੁਲਜੀਤ ਰੰਧਾਵਾ, ਜੋ ਕਿ ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਆ, ਉਹਨਾਂ ਨੂੰ ਲੋਕਾਂ ਵੱਲੋਂ ਸ਼ੁਰੂ ਕੀਤੇ ਗਏ ਪ੍ਰੋਟੈਸਟ ਦਾ ਸੰਗਿਆਨ ਲੈਂਦੇ ਹੋਏ, ਧਿਆਨ ਦਿੰਦੇ ਹੋਏ ਉਸ ਦੇ ਉੱਤੇ ਦਖਲ ਦੇਣਾ ਚਾਹੀਦਾ ਹੈ। Point number two, local bodies department ਦੇ ਅਧਿਕਾਰੀਆਂ ਦੀ ਵੀ ਡੂੰਘੀ ਵਿਸਤਾਰਪੂਰਵਕ ਜਾਂਚ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ ਇੰਨੇ ਸਾਲ ਜ਼ੀਰਕਪੁਰ ਦੇ ਮਾਸਟਰ ਪਲਾਨ ਨੂੰ ਤਹਿਸ ਨਹਿਸ ਕੀਤਾ, ਬਿਲਡਿੰਗ ਬਾਈ ਲਾਜ਼ ਦੀ ਵਾਇਲੇਸ਼ਨ ਮਿਲੀ ਭੁਗਤ ਨਾਲ ਕੀਤੀ ਅਤੇ ਸਰਕਾਰੀ ਖਜ਼ਾਨੇ ਨੂੰ ਵੱਡਾ ਨੁਕਸਾਨ ਪਹੁੰਚਾਇਆ। ਜਾਂਚ ਕੁਝ ਖਾਸ ਅਧਿਕਾਰੀਆਂ ਦੀ ਲੋਕਲ ਡਿਪਾਰਟਮੈਂਟਸ ਦੇ ਵਿੱਚ ਹੋਣੀ ਚਾਹੀਦੀ ਆ, ਜਿਵੇਂ ਕਿ ਐਸਟੀਪੀ ਗੌਤਮ ਕੁਮਾਰ ਤੇ ਜਾਂ ਫਿਰ ਉਹ ਸਾਰੇ ਈਓਸ ਜਿਹੜੇ ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜ਼ੀਰਕਪੁਰ ਦੇ ਵਿੱਚ ਤਾਇਨਾਤ ਰਹੇ, ਉਹਨਾਂ ਦੀ ਜਾਂਚ ਵਿਸਤਾਰਪੂਰਵਕ ਭਾਵੇਂ ਵਿਜੀਲੈਂਸ ਬਿਊਰੋ ਕਰੇ ਤੇ ਭਾਵੇਂ ਐਸਆਈਟੀ ਬਣਾ ਕੇ ਕੀਤੀ ਜਾਏ ਜਾਂ ਮਲਟੀ ਡਿਪਾਰਟਮੈਂਟ ਇਨਵੈਸਟੀਗੇਸ਼ਨ ਟੀਮ ਬਣਾਈ ਜਾਏ, ਜਿਹਦੇ ਵਿੱਚ ਮਾਲ ਮਹਿਕਮਾ, ਵਿਜੀਲੈਂਸ ਬਿਊਰੋ ਤੇ ਨਾਲ ਸਥਾਨਕ ਸਰਕਾਰਾਂ ਡਿਪਾਰਟਮੈਂਟ ਦੇ ਅਧਿਕਾਰੀ ਸ਼ਾਮਲ ਹੋਣ। ਥਰਡ ਐਂਡ ਲਾਸਟ, ਜਿਸ ਤਰ੍ਹਾਂ ਅਵਤਾਰ ਨਾਗਲਾ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਕੁਝ ਸ਼ਿਕਾਇਤਾਂ ਉਹਨਾਂ ਨੇ ਵਿਜੀਲੈਂਸ ਬਿਊਰੋ ਨੂੰ ਦਿੱਤੀਆਂ ਸੀ, ਪਰ ਉਹਨਾਂ ਤੇ ਇਹ ਕਾਰਵਾਈ ਹਜੇ ਪੈਂਡਿੰਗ ਹੈ। ਸੋ ਇੱਥੇ ਇਹ ਜ਼ਰੂਰੀ ਹੋ ਜਾਂਦਾ ਕਿ ਵਿਜੀਲੈਂਸ ਬਿਊਰੋ ਰੈੱਡ ਟੇਪਿਜ਼ਮ ਤੋਂ ਛੁਟਕਾਰਾ ਲਵੇ ਅਤੇ ਉਹ ਸ਼ਿਕਾਇਤਾਂ ਤੇ ਤੁਰੰਤ ਕਾਰਵਾਈ ਕਰੇ। ਜੇ ਕਾਰਵਾਈ ਦੇ ਵਿੱਚ ਡਿਲੇ ਕੀਤੀ ਜਾ ਰਹੀ ਹੈ, ਉਹਦੇ ਅਰਥ ਗਲਤ ਨਿਕਲਣ ਦੀ ਸੰਭਾਵਨਾ ਪੈਦਾ ਹੋ ਜਾਏਗੀ। ਇਹਨਾਂ ਬੇਨਤੀਆਂ ਨਾਲ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।